ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੇਸ਼ ਦੀ ਸਿਆਸਤ ਇਉਂ ਲੱਗ ਰਿਹਾ ਹੈ ਕਰਵਟ ਲੈ ਰਹੀ ਹੈ, ਪਾਸਾ ਬਦਲ ਰਹੀ ਹੈ। ਔਰ ਕਮਾਲ ਇਹ ਹੈ ਕਿ ਪਾਸਾ ਬਦਲਿਆ ਜਾ ਨਹੀਂ ਰਿਹਾ ਕਿਉਂਕਿ ਬੜੀ ਕਮਜ਼ੋਰ ਹੋ ਗਈ ਨਾ, ਪਾਸਾ ਦਬਾਇਆ ਜਾ ਰਿਹਾ ਹੈ। ਕੌਣ ਬਦਲ ਰਿਹਾ ਪਾਸਾ? ਮੈਨੂੰ ਤਾਂ ਲੱਗ ਰਿਹਾ ਕਿ ਰਾਹੁਲ ਗਾਂਧੀ। ਰਾਹੁਲ ਗਾਂਧੀ ਨੇ ਜਿਸ ਤਰੀਕੇ ਨਾਲ 7 ਅਗਸਤ ਨੂੰ ਵੋਟ ਚੋਰੀ ਦਾ ਮਾਮਲਾ ਸਾਹਮਣੇ ਲਿਆਂਦਾ ਦੇਸ਼ ਦੇ ਤੇ ਇੱਕ ਮਾਹੌਲ ਬਣਾਤਾ, ਤੇ ਕੱਲ੍ਹ ਉਹਦੀ ਜਿਹੜੀ ਹੈ ਯਾਤਰਾ, ਵੋਟਰ ਅਧਿਕਾਰ ਯਾਤਰਾ, ਉਹ ਸ਼ੁਰੂ ਹੋਈ। ਉਸ ਤੋਂ ਪਹਿਲਾਂ ਇਹਦੇ ਨਾਲ ਨਾਲ ਸੁਪਰੀਮ ਕੋਰਟ ਦੇ ਵਿੱਚ ਜਿਹੜਾ SIR ਦਾ ਮਸਲਾ ਸੀ, ਬਿਹਾਰ ਦੀ ਵੋਟਰ ਵੈਰੀਫਿਕੇਸ਼ਨ ਦਾ ਮਸਲਾ ਸੀ ਉਹ, ਤੇ ਕੱਲ੍ਹ ਇੱਕ ਹੋਰ ਕਮਾਲ ਹੋਈ। ਇੱਧਰੋਂ ਜਿਹੜੀ ਹੈ ਵੋਟਰ ਯਾਤਰਾ ਸ਼ੁਰੂ ਹੋਣੀ ਸੀ, ਵੋਟਰ ਅਧਿਕਾਰ ਯਾਤਰਾ, ਉੱਧਰੋਂ ਚੋਣ ਕਮਿਸ਼ਨ ਵੀ ਜਾਗ ਪਿਆ। ਉਹਨਾਂ ਨੇ ਵੀ, ਗਿਆਨੇਸ਼ ਕੁਮਾਰ ਜੀ ਨੇ ਵੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ। ਔਰ ਕਮਾਲ ਹੈ, ਜਿਵੇਂ ਮੋਦੀ ਸਾਹਿਬ ਦਾ ਭਾਸ਼ਣ ਸੀ ਨਾ 103 ਮਿੰਟ ਦਾ 15 ਅਗਸਤ ਦਾ, ਉਸੇ ਕਿਸਮ ਦਾ ਭਾਸ਼ਣ ਗਿਆਨੇਸ਼ ਕੁਮਾਰ ਦਾ ਸੀ। ਮੈਨੂੰ ਤਾਂ ਕਾਫੀ ਚਿਰ ਸਮਝਣ 'ਚ ਜਿਹੜਾ ਹੈ ਔਖ ਹੋਈ ਕਿ ਇਹ ਇੱਕ ਨਿਰਪੱਖ ਚੋਣ ਕਮਿਸ਼ਨ ਬੋਲ ਰਿਹਾ ਹੈ ਜਾਂ ਕੋਈ ਭਾਰਤੀ ਜਨਤਾ ਪਾਰਟੀ ਦਾ ਬੁਲਾਰਾ ਬੋਲ ਰਿਹਾ ਹੈ। ਇਸ ਕਿਸਮ ਦੀਆਂ ਗੱਲਾਂ ਆਈਆਂ। ਇਹ ਸਾਰੀਆਂ ਗੱਲਾਂ ਦਾ ਐਨਾਲਿਸਿਸ ਕਰਨਾ ਹੈ ਤੇ ਨਾਲ ਇਹ ਵੀ ਕਹਿਣਾ ਹੈ ਕਿ ਕੀ 7 ਸਤੰਬਰ ਨੂੰ ਜਦੋਂ ਜਿਹੜਾ ਹੈ ਵੋਟ ਪੈਣੀ ਹੈ ਉਪ ਰਾਸ਼ਟਰਪਤੀ ਦੀ, ਕਿ ਉਸ ਵੇਲੇ ਕੋਈ ਤਬਦੀਲੀ ਆ ਸਕਦੀ ਹੈ, ਇਹ ਦੇਖਣਾ। ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ 'ਚ ਕਰਨੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਇਹ ਸਿਲਸਿਲਾ ਸ਼ੁਰੂ ਹੋਇਆ ਹੈ, ਕੁਛ ਨਾ ਕੁਛ ਤਾਂ ਰਿਜ਼ਲਟ ਆਉਣੇ ਨੇ। ਪਹਿਲੀਆਂ ਦੋ ਗੱਲਾਂ ਮੈਂ ਤੁਹਾਡੇ ਨਾਲ ਜਿਹੜੀ ਕਰ ਲਾਂ ਸਾਂਝੀਆਂ, ਜਿਹੜੀ ਗੱਲ ਮੈਂ ਕੀਤੀ ਸੀ ਸ਼ੁਰੂ 'ਚ ਕਿ ਇਹ ਇੱਕ ਕਰਵਟ ਲੈ ਰਹੀ ਹੈ ਦੇਸ਼ ਦੀ ਸਿਆਸਤ, ਉਹ ਨਜ਼ਰ ਘੱਟ ਇਸ ਕਰਕੇ ਆ ਰਹੀ ਹੈ ਆਮ ਲੋਕਾਂ ਨੂੰ ਕਿ ਬਹੁਤ ਸਾਰੇ ਲੋਕ ਆਪਦੇ ਮਿਹਨਤ ਮਜ਼ਦੂਰੀ ਤੋਂ ਬਾਅਦ, ਆਪਦੇ ਕੰਮ ਤੋਂ ਬਾਅਦ ਜਦੋਂ ਆਉਂਦੇ ਨੇ, ਚੈਨਲ ਲਾਉਂਦੇ ਨੇ ਵੀ ਥੋੜ੍ਹੀ ਜਿਹੀ ਖਬਰ ਸੁਣ ਲਈਏ, ਉਹਨਾਂ ਕੋਲ ਜਿਹੜੇ ਚੈਨਲ ਆ ਰਹੇ ਨੇ, ਜਿਨ੍ਹਾਂ ਨੂੰ ਅਸੀਂ ਨੈਸ਼ਨਲ ਚੈਨਲ ਕਹਿੰਦੇ ਹਾਂ ਹਿੰਦੀ ਦੇ, ਉਹ ਅਸਲ ਦੇ ਵਿੱਚ ਜ਼ਿਆਦਾ ਚੈਨਲ ਤਾਂ ਹੁਣ ਕਾਰਪੋਰੇਟ ਦੇ ਉਹਦੇ ਮਾਲਕ ਨੇ ਤੇ ਉਹਦੇ ਮਾਲਕ ਦੀ ਮੋਦੀ ਨਾਲ ਦੋਸਤੀ, ਤੋਂ ਕਿਹਦੇ ਚੈਨਲ ਹੋ ਗਏ ਦੱਸਣ ਦੀ ਲੋੜ ਨਹੀਂ। ਉਹ ਤਾਂ ਸਿਰਫ ਤੇ ਸਿਰਫ ਮੋਦੀ ਦੀ ਝੋਲੀ ਚੁੱਕਣ ਵਾਲਾ ਕੰਮ ਉਹਨਾਂ ਨੇ ਫੜਿਆ ਹੋਇਆ ਹੈ, ਇਹ ਤਾਂ ਆਪਾਂ ਨੂੰ ਪਤਾ ਹੈ। ਤੋਂ ਉਹਨਾਂ 'ਚ ਤੁਹਾਨੂੰ ਉਸ ਤਰ੍ਹਾਂ ਦੀਆਂ ਖਬਰਾਂ ਨਹੀਂ ਮਿਲਣੀਆਂ। ਕੱਲ੍ਹ ਮੈਂ ਹੈਰਾਨ ਸੀ ਜਦੋਂ ਇਹ ਚੱਲ ਰਹੀ ਸੀ, ਸ਼ੁਰੂਆਤ ਹੋਈ, ਮੈਂ ਸਮਾਗਮ ਨੂੰ ਸੁਣਿਆ, ਕਿਤੋਂ ਵੀ ਇਹਨੂੰ ਨਹੀਂ ਦਿਖਾਇਆ ਜਾ ਰਿਹਾ ਸੀ, ਕਿਸੇ ਵੀ ਚੈਨਲ ਤੋਂ ਲਾਈਵ ਨਹੀਂ ਦਿਖਾ ਰਿਹਾ ਸੀ। ਆਖਰ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ, ਰਾਜ ਸਭਾ 'ਚ ਖੜਗੇ ਸਾਹਿਬ ਲੀਡਰ ਨੇ, ਇੱਧਰੋਂ ਵਿਰੋਧੀ ਧਿਰ ਦੇ ਨੇਤਾ ਲੋਕ ਸਭਾ 'ਚ ਰਾਹੁਲ ਗਾਂਧੀ ਨੇ, ਉੱਥੇ ਜਿਹੜਾ ਹੈ ਬਜ਼ੁਰਗ ਬੰਦਾ ਲਾਲੂ ਪ੍ਰਸਾਦ ਯਾਦਵ ਸੀ, ਉਹਦਾ ਮੁੰਡਾ ਤੇਜਸਵੀ ਯਾਦਵ, ਹੋਰ ਬੜੇ ਲੀਡਰ ਸੀ, ਲੇਕਿਨ ਨਹੀਂ ਦਿਖਾਇਆ ਗਿਆ। ਹਾਂ, ਸੋਸ਼ਲ ਮੀਡੀਆ ਤੇ ਕੁਝ ਚੈਨਲ ਨੇ ਉਹ ਲਾਈਵ ਕੀਤਾ, ਤਾਂ ਹੀ ਅਸੀਂ ਉਸ ਨੂੰ ਸੁਣ ਸਕੇ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਇਹ ਜਿਹੜੀ ਕੱਲ੍ਹ ਗੱਲ ਹੋਈ ਜਾਂ ਕੱਲ੍ਹ ਵੋਟਰ ਅਧਿਕਾਰ ਯਾਤਰਾ ਦੀ ਪਹਿਲਾਂ ਥੋੜ੍ਹੀ ਜਿਹੀ ਜਾਣਕਾਰੀ, ਫਿਰ ਉਹ 'ਤੇ ਟਿੱਪਣੀ ਕਰ ਲੈਂਦੇ ਹਾਂ ਆਪਾਂ। ਦੇਖੋ, ਇਹ ਯਾਤਰਾ ਸ਼ੁਰੂ ਹੋਈ, 1300 ਕਿਲੋਮੀਟਰ ਦੀ ਯਾਤਰਾ ਇਹ 20 ਜ਼ਿਲ੍ਹਿਆਂ 'ਚ ਜਾਣੀ ਹੈ, 13 ਦਿਨ ਚੱਲਣੀ ਹੈ, ਪਟਨਾ ਜਾ ਕੇ ਸਮਾਪਤ ਹੋਣੀ ਹੈ, ਵੱਡੀ ਰੈਲੀ ਹੋਣੀ ਹੈ ਉਸ ਦਿਨ। ਤੇ ਜਿਹੜਾ ਸਮਾਗਮ ਕੱਲ੍ਹ ਹੋਇਆ, ਕਿੱਥੋਂ ਸ਼ੁਰੂ ਹੋਈ ਯਾਤਰਾ? ਸਾਸਾਰਾਮ, ਇਹ ਬਾਬੂ ਜਗਜੀਵਨ ਰਾਮ ਦਾ ਏਰੀਆ, ਇਹ ਅਸਲ ਇਹ ਬਿਹਾਰ ਦੇ ਸ਼ਾਹਬਾਦ ਰੀਜਨ 'ਚ ਪੈਂਦਾ। ਇਹਦੇ ਵਿੱਚ ਆਉਂਦੇ ਨੇ ਰੋਹਤਾਸ, ਕਾਰਾਘਾਟ, ਬਕਸਰ, ਭੋਜਪੁਰ ਵਰਗੇ ਜ਼ਿਲ੍ਹੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦਲਿਤ, OBC ਤੇ ਮੁਸਲਿਮ ਵੋਟਰ ਕਾਫੀ ਨੇ। ਸ਼ਾਇਦ ਇਸੇ ਕਰਕੇ ਇਹਨੂੰ ਚੁਣਿਆ ਗਿਆ ਵੀ ਇੱਥੋਂ ਆਪਾਂ ਸ਼ੁਰੂ ਕਰੀਏ। ਤੇ ਉੱਥੇ ਬਹੁਤ ਕੁਝ ਹੋਇਆ, ਲੇਕਿਨ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਮੈਂ ਸਿਰਫ ਇਹ ਦੱਸਣਾ ਚਾਹੁੰਦਾ ਕਿ ਨਾਅਰੇ ਤਾਂ ਜਿਹੜੇ ਲੱਗ ਰਹੇ ਸੀ, ਵੋਟ ਚੋਰ-ਗੱਦੀ ਛੋੜ, ਇਹ ਵੱਡਾ ਨਾਅਰਾ ਸੀ, ਜਾਣੀ ਸਿੱਧੇ ਤੌਰ ਤੇ ਚੈਲੰਜ ਹੈ ਕਿ ਮੋਦੀ ਸਾਹਿਬ ਚੋਰੀ ਦੀ ਵੋਟ ਨਾਲ ਪ੍ਰਧਾਨ ਮੰਤਰੀ ਬਣੇ ਨੇ, ਇਹ ਉਹਨਾਂ ਤੇ ਇਲਜ਼ਾਮ ਲਾਇਆ ਗਿਆ ਸੀ। 7 ਅਗਸਤ ਨੂੰ ਦਿਖਾ ਦਿੱਤਾ ਸੀ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਨਾਲ ਰਾਹੁਲ ਗਾਂਧੀ ਨੇ। 4 ਪੁਆਇੰਟ ਉੱਥੇ ਨਿਕਲੇ ਉਹਨਾਂ ਦੇ ਭਾਸ਼ਣਾਂ ਚੋਂ। ਪਹਿਲਾ ਨਿਕਲਿਆ ਕਿ ਵੋਟ ਚੋਰੀ ਨਹੀਂ ਹੋਣ ਦੇਵਾਂਗੇ ਕਿਸੇ ਵੀ ਕਿਸਮ ਦੀ, ਚੋਣ ਕਮਿਸ਼ਨ ਜੋ ਮਰਜ਼ੀ ਕਰ ਲਈਏ, ਸਾਨੂੰ ਹੁਣ ਸਪਸ਼ਟ ਹੋ ਗਿਆ ਕਿ ਭਾਜਪਾ ਨਾਲ ਮਿਲਿਆ ਹੋਇਆ ਹੈ। ਇਹ ਗੱਲ ਤਾਂ ਖੈਰ ਉਦੋਂ ਹੀ ਸੀ, ਕੀ ਲੋੜ ਸੀ ਨਹੀਂ ਇਹਨੂੰ ਬਦਲਣ ਦੀ? ਜਦੋਂ ਚੋਣ ਕਮਿਸ਼ਨ ਦੀ ਚੋਣ ਹੁੰਦੀ ਸੀ, ਉਦੋਂ ਪ੍ਰਧਾਨ ਮੰਤਰੀ, ਵਿਰੋਧੀ ਧਿਰ ਦੇ ਨੇਤਾ ਤੇ ਚੀਫ ਜਸਟਿਸ ਆਫ ਇੰਡੀਆ, ਇਹ ਤਿੰਨੇ ਫੈਸਲਾ ਕਰਦੇ ਸੀ। ਮੋਦੀ ਸਾਹਿਬ ਨੇ ਕੀ ਕੀਤਾ ਕਿ ਚੀਫ ਜਸਟਿਸ ਆਫ ਇੰਡੀਆ ਨੂੰ ਹਟਾਤਾ, ਉਹਦੀ ਥਾਂ ਤੇ ਆਪਦਾ ਕੋਈ ਕੈਬਨਿਟ ਮੰਤਰੀ ਆਇਆ ਕਰੂ। ਜਾਣੀ ਇੱਕ ਪਾਸੇ ਪ੍ਰਧਾਨ ਮੰਤਰੀ, ਉਹਦਾ ਮੰਤਰੀ ਤੇ ਦੂਜੇ ਪਾਸੇ ਵਿਰੋਧੀ ਧਿਰ ਦਾ ਨੇਤਾ, ਤਿੰਨਾਂ ਚੋਂ ਦੋ ਆਪਦੀ ਮਰਜ਼ੀ ਦਾ ਬਣਾਓ ਤੇ ਆਪਦੀ ਮਰਜ਼ੀ ਦੇ ਕੰਮ ਕਰਾਓ, ਇਹ ਉਦੋਂ ਬਣ ਗਿਆ ਸੀ। ਬਾਕੀ ਇੱਕ ਮਸਲਾ ਉੱਥੇ ਹੋਰ ਵੀ ਚੱਕਿਆ ਗਿਆ ਕਿ ਗਰੀਬਾਂ ਦਾ ਪੈਸਾ ਅਰਬਪਤੀਆਂ ਨੂੰ ਦਿੱਤਾ ਜਾ ਰਿਹਾ ਹੈ, ਇਹ ਵੀ ਹੋਈ। ਇੱਕ ਨਵੀਂ ਗੱਲ ਜਿਹੜੀ ਸੁਣਨ ਨੂੰ ਮਿਲੀ, ਜਿਹੜੀ ਸਰਕਾਰ ਦੇ ਖਿਲਾਫ ਜਾਂਦੀ ਹੈ, ਉਹ ਕਹਿੰਦੇ ਵੀ ਅਸੀਂ ਬੜਾ ਜ਼ੋਰ ਲਾਇਆ ਰਾਹੁਲ ਗਾਂਧੀ ਕਿ ਜਨਗਣਨਾ ਕਰਾਓ, ਜਾਤੀ ਜਨਗਣਨਾ, ਲੇਕਿਨ ਮੈਨੂੰ ਲੱਗਦਾ ਕਹਿ ਤਾਂ ਦਿੱਤਾ ਸਰਕਾਰ ਨੇ ਕਰਾਉਣੀ ਨਹੀਂ, ਪਰ ਸਰਕਾਰ ਤੇ ਇਲਜ਼ਾਮ ਵੱਡੇ ਲੱਗ ਰਹੇ ਨੇ। ਖਾਸ ਤੌਰ ਤੇ ਪਾਣੀਪਤ ਦਾ ਜਿਹੜਾ ਪਿੰਡ ਹੈ, ਉਹਦੇ 'ਚ ਜਿਹੜੀ ਸਰਪੰਚੀ ਦੀ ਵੋਟ ਸੁਪਰੀਮ ਕੋਰਟ ਨੇ ਦੁਬਾਰਾ EVM ਲੈ ਕੇ ਬਦਲੀ ਨਾ, ਉਹ ਤੋਂ ਇਹ ਲੋਕ ਇਹ ਕਹਿੰਦੇ ਨੇ ਜੇ ਇੱਕ ਸਰਪੰਚੀ ਦਾ ਜਿਹੜਾ ਇਸ ਤਰ੍ਹਾਂ ਹੋ ਸਕਦਾ, EVM ਦੇ ਵਿੱਚ ਹੇਰਾਫੇਰੀ ਹੋ ਸਕਦੀ ਹੈ, ਵੱਡੇ ਪੱਧਰ ਤੇ ਕਿਉਂ ਨਹੀਂ ਹੋ ਸਕਦੀ? ਸੋ ਵੋਟ ਚੋਰੀ ਵਾਲਾ ਕੰਮ ਜਿਹੜਾ ਹੈ ਕੱਲ੍ਹ ਜ਼ਿਆਦਾ ਚੱਲਿਆ। ਹੁਣ ਆ ਜਾਓ, ਇਹ ਤਾਂ ਹੋ ਗਿਆ ਵੋਟ ਚੋਰੀ ਵਾਲਾ ਕੰਮ। ਦੂਜੇ ਪਾਸੇ ਉਸੇ ਦਿਨ ਹੀ ਕਿਉਂ ਕਰਨੀ ਸੀ, ਕੱਲ੍ਹ ਹੀ ਕਿਉਂ ਜਿਹੜੀ ਇਹਨੇ ਕੀਤੀ ਪ੍ਰੈਸ ਕਾਨਫਰੰਸ ਚੋਣ ਕਮਿਸ਼ਨ ਨੇ? ਕਿਉਂਕਿ ਉਹਨੂੰ ਕਾਟ ਕਰਨਾ ਸੀ। ਲੇਕਿਨ ਕਮਾਲ ਤਾਂ ਇਹੀ ਹੈ ਵੀ ਕਾਟ ਕੀਤਾ ਨਹੀਂ ਗਿਆ। ਬੋਲਿਆ ਚੋਣ ਕਮਿਸ਼ਨ ਬਿਲਕੁਲ ਉਵੇਂ ਹੀ ਜਿਵੇਂ ਇੱਕ ਪੋਲੀਟੀਕਲ ਬੰਦਾ ਬੋਲ ਰਿਹਾ ਹੁੰਦਾ। ਜਿਹੜੇ ਸਵਾਲ ਖੜ੍ਹੇ ਕੀਤੇ ਗਏ ਸੀ ਸੁਪਰੀਮ ਕੋਰਟ ਵੱਲੋਂ, ਉਹਦਾ ਕੋਈ ਜਵਾਬ ਨਹੀਂ ਦਿੱਤਾ। ਮਤਲਬ ਬਿਲਕੁਲ ਨਹੀਂ ਦੱਸਿਆ ਕਿ ਇੱਕ ਪਾਸੇ ਰਾਹੁਲ ਗਾਂਧੀ ਮ੍ਰਿਤਕਾਂ ਨਾਲ ਚਾਹ ਪੀ ਰਿਹਾ, ਤੁਸੀਂ ਇਹ ਮ੍ਰਿਤਕ ਦਿਖਾਏ ਕਿਉਂ, ਉਹਦਾ ਕੀ ਕਾਰਨ ਸੀ, ਕਿੱਥੋਂ ਆਏ? ਹਾਂ, ਮੈਂ ਕਦੇ ਦਾ ਦਿੱਤਾ ਵੀ ਜ਼ੀਰੋ ਐਡਰੈਸ ਤਾਂ ਹੋ ਜਾਂਦਾ, ਕਈਆਂ ਦਾ ਹੋ ਜਾਂਦਾ, ਲੇਕਿਨ ਇਹ ਨਹੀਂ ਦੱਸਿਆ ਕਿ ਇੱਕ ਇੱਕ ਘਰ 'ਚ 80 80 ਵੋਟਾਂ ਕਿਵੇਂ ਬਣ ਗਈਆਂ, ਬਿਲਕੁਲ ਨਹੀਂ। ਬਲਕਿ ਉਲਟ ਇਹ ਰਾਹੁਲ ਗਾਂਧੀ ਤੇ ਸਵਾਲ ਖੜ੍ਹੇ ਕਰਤੇ ਕਿ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਐਫੀਡੈਵਿਟ ਦਿਓ ਜਿਹੜਾ ਤੁਸੀਂ ਇਹ ਸਾਡੇ ਤੇ ਇਲਜ਼ਾਮ ਲਾਏ ਨੇ। ਜੇ ਤੁਸੀਂ ਐਫੀਡੈਵਿਟ ਨਹੀਂ ਦਿੰਦੇ, ਇਲਜ਼ਾਮਾਂ ਦਾ ਜਵਾਬ ਨਹੀਂ ਦਿੱਤਾ, ਰਾਹੁਲ ਗਾਂਧੀ ਤੇ ਇਹ ਕਿਹਾ ਤੇ ਨਾਂ ਵੀ ਨਹੀਂ ਲਿਆ, ਜੇ ਕਹਿੰਦੇ ਨਹੀਂ ਦਿੰਦੇ ਤਾਂ ਅਸੀਂ ਇਹ ਸਮਝਾਂਗੇ ਕਿ ਇਹ ਬਿਲਕੁਲ ਨਿਰਾਧਾਰ ਨੇ, ਬੇਅਰਥ ਲਾਏ ਨੇ ਤੁਸੀਂ। ਕਮਾਲ ਤਾਂ ਇੱਥੇ ਹੀ ਹੋਈ, ਇੱਥੇ ਫਸਦਾ ਚੋਣ ਕਮਿਸ਼ਨ ਕਿ ਉਹ ਨਿਰਪੱਖ ਨਹੀਂ। ਉਹਦੇ 'ਚ ਇਹ ਹੋਇਆ ਕਿ ਅਨੁਰਾਗ ਠਾਕਰ ਨੇ ਤਾਂ 6 ਕੰਸਟੀਚੁਐਂਸੀ ਦਾ ਜ਼ਿਕਰ ਕੀਤਾ ਕਿ ਉਹਨੇ ਤਾਂ ਰਾਹੁਲ ਗਾਂਧੀ ਵਾਇਨਾਡ ਦਾ ਵੀ ਕੀਤਾ, ਉਹਨੇ ਬੰਗਾਲ ਦੀ ਇੱਕ ਕੰਸਟੀਚੁਐਂਸੀ ਦਾ ਕੀਤਾ, ਉਹਨੇ ਤਾਂ 6 ਕੰਸਟੀਚੁਐਂਸੀ ਲੈ ਕੇ ਇਹ ਕਿਹਾ ਕਿ ਇੱਥੇ ਲੱਖਾਂ ਫਰਜ਼ੀ ਵੋਟ ਬਣੇ ਨੇ। ਤੇ ਹੁਣ ਉਹਨੇ ਵੀ ਤਾਂ ਕਹਿ ਤਾ ਨਾ ਫਰਜ਼ੀ, ਇਹੀ ਗੱਲ ਉਹਨੇ ਕਹੀ ਰਾਹੁਲ ਗਾਂਧੀ ਨੇ, ਤੇ ਉਹਨੂੰ ਕੋਈ ਨੋਟਿਸ ਨਹੀਂ ਵੀ ਐਫੀਡੈਵਿਟ ਦਿਓ ਤੁਸੀਂ। ਇਹਨੂੰ ਕਹਿ ਤਾ ਹਫ਼ਤੇ 'ਚ ਤੁਸੀਂ ਮਾਫੀ ਮੰਗੋ, ਜੇ ਨਹੀਂ ਤੁਸੀਂ ਐਫੀਡੈਵਿਟ ਦਿੰਦੇ, ਤੇ ਉੱਥੋਂ ਨਿਰਪੱਖਤਾ ਦਾ ਪਤਾ ਲੱਗਦਾ। ਖੈਰ, ਇਹ ਸਾਰੇ ਹਾਲਾਤ ਦੇ ਵਿੱਚ ਇੱਕ ਗੱਲ ਹੋਰ ਆਪਣੀ ਕਰਨ ਵਾਲੀ ਹੈ, ਉਹ ਇਹ ਹੈ ਕਿ ਹੁਣ ਉਪ ਰਾਸ਼ਟਰਪਤੀ ਦੀ ਚੋਣ ਹੋਣੀ ਹੈ। ਉਪ ਰਾਸ਼ਟਰਪਤੀ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਬਣਾਤਾ CP Radha Krishnan ਜਿਹੜਾ ਹੈ। ਇਹ ਕੌਣ ਹੈ? ਚੰਦਰਪੁਰਮ ਪੈਨੂਸਾਮੀ ਰਾਧਾ ਕ੍ਰਿਸ਼ਨਨ ਤਾਮਿਲਨਾਡੂ ਦਾ ਹੈ।
20 ਅਕਤੂਬਰ 1957 ਨੂੰ ਤ੍ਰਿਪੁਰੀ 'ਚ ਪੈਦਾ ਹੋਇਆ ਸੀ, ਤਾਮਿਲਨਾਡੂ 'ਚ। BBA ਕੀਤੀ ਹੋਈ ਹੈ, ਲੇਕਿਨ ਸਭ ਤੋਂ ਵੱਡੀ ਕੁਆਲੀਫਿਕੇਸ਼ਨ ਤਾਂ ਇਹਦੀ ਇਹ ਹੈ ਕਿ ਇਹ ਬਚਪਨ ਤੋਂ ਹੀ RSS ਦਾ ਸਵੈਂ ਸੇਵਕ ਬਣ ਗਿਆ, ਸ਼ਾਖਾ 'ਚ ਜਾਣ ਲੱਗ ਗਿਆ ਤੇ ਉਸ ਤੋਂ ਬਾਅਦ ਤਾਂ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਮਤਲਬ 98 99 ਚ ਕੋਇੰਬਟੂਰ ਤੋਂ ਸੰਸਦ, ਫਿਰ ਸੂਬਾ ਪ੍ਰਧਾਨ, ਫਿਰ 23 ਦੇ ਵਿੱਚ ਝਾਰਖੰਡ ਦਾ ਗਵਰਨਰ, ਅੱਜ ਕੱਲ੍ਹ ਮਹਾਰਾਸ਼ਟਰ ਦਾ ਗਵਰਨਰ ਹੈ ਇਹ CP Radha Krishnan. ਤੋਂ ਹੁਣ ਇਹ ਬੜਾ ਮਸ਼ਹੂਰ ਹੈ ਵੈਸੇ, ਕਹਿੰਦੇ ਜੀ ਇਹ ਤਾਮਿਲਨਾਡੂ ਦਾ ਮੋਦੀ ਹੋਈ ਹੈ ਇਹ ਹੈ। ਵੈਸੇ ਹਲੇ ਇਹਨਾਂ ਨੇ ਆਪਦਾ ਉਮੀਦਵਾਰ ਨਹੀਂ ਖੜ੍ਹਾ ਕੀਤਾ, ਜਿਹੜੀ NDA ਗੱਠਜੋੜ ਆ, ਉਹ ਅੱਜ ਕਰ ਦੇਣਗੇ, ਲੇਕਿਨ ਹਾਲ ਤੱਕ ਉਹਨਾਂ ਨੇ ਆਪਦਾ ਉਮੀਦਵਾਰ ਖੜ੍ਹਾ ਨਹੀਂ ਕੀਤਾ। ਖੈਰ, ਇਹ ਤਾਂ ਹੈ ਸੀ ਜਾਣਕਾਰੀ। ਮੈਂ ਇਹ 'ਤੇ ਕਿਉਂ ਇੰਨਾ ਜ਼ੋਰ ਦਿੱਤਾ? ਮੈਂ ਸ਼ੁਰੂਆਤ ਤੁਹਾਨੂੰ ਕੀ ਕਿਹਾ ਸੀ ਕਿ ਦੇਸ਼ ਦੀ ਸਿਆਸਤ ਕਰਵਟ ਲੈ ਰਹੀ ਹੈ, ਤੇ ਇੱਥੇ ਤਾਂ ਪਤਾ ਲੱਗਦਾ, ਇੱਥੋਂ ਪਤਾ ਲੱਗਣਾ ਵੀ ਕੀ ਪਾਸਾ ਬਦਲਿਆ ਜਾ ਰਿਹਾ ਹੈ, ਕੀ ਹੈ ਅਸਲ ਵਿੱਚ। ਉਹ ਜਿਹੜੀ ਸਿੱਧੀ ਚੁਣੌਤੀ ਦਿੱਤੀ ਹੈ ਨਾ ਮੋਦੀ ਨੂੰ ਵੀ ਤੂੰ ਚੋਰੀ ਦੀਆਂ ਵੋਟਾਂ ਨਾਲ ਬਣਿਆ ਪ੍ਰਧਾਨ ਮੰਤਰੀ, ਜਾਂ 7 ਅਗਸਤ ਨੂੰ ਜਿਹੜਾ ਵੋਟ ਚੋਰੀ ਵਾਲਾ ਖੁਲਾਸਾ ਕੀਤਾ, ਜਿਹਨੂੰ ਕਹਿੰਦੇ ਸੀ ਮੈਂ ਬੰਬ ਫੋੜੂੰਗਾ, ਉਹ ਤੋਂ ਬਾਅਦ ਜੋ ਕੁਛ ਹੋਇਆ, ਇੱਕ ਖਾਸ ਕਿਸਮ ਦਾ ਮਾਹੌਲ ਦੇਸ਼ ਦੇ ਵਿੱਚ ਬਣਿਆ ਤੇ ਉਸ ਮਾਹੌਲ ਦੇ ਵਿੱਚ ਜਗਨ ਮੋਹਨ ਰੈਡੀ ਨੇ ਇੱਕ ਹੋਰ ਬੰਬ ਭਾਵੇਂ ਨਾ ਕਹੋ, ਇੱਕ ਵੱਡਾ ਮਸਲਾ ਜ਼ਰੂਰ ਖੜ੍ਹਾ ਕਰਤਾ ਮੋਦੀ ਸਾਹਿਬ ਦੇ ਸਾਹਮਣੇ। ਉਹ ਕਹਿੰਦਾ ਜੀ ਚੰਦਰ ਬਾਬੂ ਨਾਇਡੂ, ਸੰਕੇਤ ਦਿੱਤਾ ਵੀ ਇੱਕ ਵੱਡਾ ਲੀਡਰ, ਉਹ ਵੱਡਾ ਲੀਡਰ ਕਿਹੜਾ? ਚੰਦਰ ਬਾਬੂ ਨਾਇਡੂ। ਉਹ ਗੁਪਤ ਮੀਟਿੰਗਾਂ ਕਰ ਰਿਹਾ ਰਾਹੁਲ ਗਾਂਧੀ ਨਾਲ, ਰਾਹੁਲ ਗਾਂਧੀ ਦੇ ਸੰਪਰਕ 'ਚ ਹੈ, ਇਕੱਲਾ ਉਹੀ ਨਹੀਂ। ਜੇ ਇੱਥੇ ਹੁੰਦਾ ਤਾਂ ਸ਼ਾਇਦ ਮੋਦੀ ਸਾਹਿਬ ਦੀ ਦਿੱਕਤ ਐਡੀ ਨਾ ਹੁੰਦੀ। ਤਾਂ ਉਹਦੇ 'ਚ ਚੌਧਰੀ ਚਰਨ ਸਿੰਘ ਦਾ ਬੇਟਾ ਜੈਂਤ ਚੌਧਰੀ, ਉਹ ਵੀ ਨਾਲ ਹੈ, ਉਹ ਵੀ ਇਹਨਾਂ ਦੇ ਨਾਲ ਹੈ, ਜਾਣੀ RLD ਵੀ ਹੁਣ ਮੀਟਿੰਗ ਕਰ ਰਹੀ ਹੈ ਰਾਹੁਲ ਗਾਂਧੀ ਨਾਲ, ਚਿਰਾਗ ਪਾਸਵਾਨ, ਯਾਨੀ ਜਿਨ੍ਹਾਂ ਦੇ ਸਹਾਰੇ ਹੁਣ ਜਿਹੜੀ ਘੱਟ ਗਿਣਤੀ ਸਰਕਾਰ ਮੋਦੀ ਸਾਹਿਬ ਦੀ ਚੱਲ ਰਹੀ ਹੈ, ਉਹਨਾਂ ਚੋਂ ਚਾਰ ਪੰਜ ਪਾਰਟੀਆਂ ਤਾਂ ਇਹਨਾਂ ਨਾਲ ਨੇ। ਦੇਖੋ, ਚੰਦਰ ਬਾਬੂ ਨਾਇਡੂ ਹੋ ਗਿਆ, ਜੀਤਨ ਰਾਮ ਮਾਂਝੀ ਹੋ ਗਿਆ, ਚਿਰਾਗ ਪਾਸਵਾਨ, ਜੈਂਤ ਚੌਧਰੀ ਤੇ BJD ਵੀ ਜਦੋਂ ਇੱਧਰ ਆ ਜਾਂਦੀ ਹੈ ਤਾਂ ਫਿਰ ਜਦੋਂ ਹੁਣ ਵੋਟਾਂ ਪੈਣੀਆਂ ਨੇ 9 ਸਤੰਬਰ ਨੂੰ, ਰਿਜ਼ਲਟ ਆਉਣੇ ਨੇ, ਰਿਜ਼ਲਟ ਕੁਛ ਵੀ ਆ ਸਕਦਾ। ਮਤਲਬ ਉਪ ਰਾਸ਼ਟਰਪਤੀ ਦਾ ਜਿਹਨਾਂ ਨੇ ਉਮੀਦਵਾਰ ਡਿਕਲੇਅਰ ਕਰ ਦੇਣਾ ਤੇ ਉਦੋਂ ਬਾਅਦ ਦੇਖੋ 21 ਅਗਸਤ ਜਿਹੜੀ ਉਹਦੀ ਨੋਮੀਨੇਸ਼ਨ ਦੀ ਡੇਟ ਹੈ, 22 ਅਗਸਤ ਨੂੰ ਜਾਂਚ ਹੋਣੀ ਹੈ, 25 ਅਗਸਤ ਨੂੰ ਵਾਪਸੀ ਹੋਣੀ ਹੈ, 9 ਸਤੰਬਰ ਨੂੰ ਚੋਣ ਹੋਣੀ ਹੈ। ਇਹ ਪ੍ਰੋਗਰਾਮ ਹੈ। ਹੁਣ ਉੱਥੇ ਹਾਲਾਤ ਕੀ ਨੇ? 422 ਸਾਂਸਦ ਨੇ ਜਿਹੜੇ ਉਹ ਇਹਨਾਂ ਕੋਲ ਨੇ, ਮੋਦੀ ਸਾਹਿਬ ਦੇ ਕੋਲ 422 ਨੇ। ਯਾਨੀ 422 ਜੇ ਇਹਨਾਂ ਕੋਲ ਨੇ ਤਾਂ ਇਹਦਾ ਮਤਲਬ ਕਿ ਇਹ 40-50 ਜੇ ਪਾਲਾ ਬਦਲ ਜਾਂਦੇ ਨੇ, 40 ਵੀ ਨਹੀਂ, ਈਵਨ 30 ਵੀ ਬਦਲ ਜਾਂਦੇ ਨੇ, 27 ਦੀ ਉਹਨਾਂ 'ਚ ਵੱਧ ਹੈ ਨਾ, ਤੇ ਫਿਰ ਵੀ ਇਹਨਾਂ ਦੀ ਪ੍ਰੋਬਲਮ ਵੱਧ ਸਕਦੀ ਹੈ। ਤੇ ਦੇਖੋ ਹੁਣ ਲੋਕ ਸਭਾ 'ਚ ਕੀ ਹੈ ਸਥਿਤੀ, ਕੀ ਹੈ? 543 ਟੋਟਲ ਜਿਹੜੇ ਸਾਂਸਦ ਹੁੰਦੇ ਨੇ ਲੋਕ ਸਭਾ ਦੇ, ਇੱਕ ਸੀਟ ਖਾਲੀ ਪਈ ਹੈ ਉੱਥੇ, 542 ਹੋ ਗਏ ਤੇ 240 ਰਾਜ ਸਭਾ 'ਚ ਨੇ। ਤੇ ਬਹੁਮਤ ਕਿੰਨੀ ਚਾਹੀਦੀ ਹੈ? 391। ਜਿਹਦੇ ਕੋਲ 391 ਵੋਟਾਂ ਨੇ ਤੇ ਉਹ ਜਿੱਤ ਸਕਦਾ, ਉਹਦਾ ਬਣ ਜਾਣਾ ਹੈ। ਤੇ ਜਿਹੜੀ NDA, national democratic alliance ਆ, ਮੋਦੀ ਸਾਹਿਬ ਕੋਲ 422 ਨੇ, ਰਾਹੁਲ ਗਾਂਧੀ ਵਾਲੇ ਗੱਠਜੋੜ ਕੋਲ 312 ਨੇ। ਯਾਨੀ ਇਹ ਜੇ ਆਪਾਂ ਮੋਟੇ ਤੌਰ ਤੇ ਦੇਖੀਏ, ਇਹ ਗੱਲ ਬਣਦੀ ਹੈ ਕਿ ਇਹਨਾਂ ਕੋਲ 788 ਚੋਂ ਸਮਝੋ ਵੀ 395 ਜਿੱਤਣ ਲਈ ਚਾਹੀਦੇ ਨੇ। ਤੇ ਹੁਣ ਇਸ ਹਾਲਾਤ ਦੇ ਵਿੱਚ ਤੁਸੀਂ ਜਿਹੜੀ ਇਹ ਨਾਇਡੂ, ਜੀਤਨ ਰਾਮ ਮਾਂਝੀ, ਜਯੰਤ ਚੌਧਰੀ, ਪਾਸਵਾਨ, ਜਿਨ੍ਹਾਂ ਨਾਲ ਗੱਲ ਚੱਲਦੀ ਹੈ, ਅੰਦਰੋਂ ਅੰਦਰੀ ਜਿਹੜੀ ਬਗਾਵਤ ਦੀ ਗੱਲ ਹੋ ਰਹੀ ਹੈ, ਜੇ ਕਿਤੇ ਇਹ ਗੱਲ ਸਿਰੇ ਚੜ੍ਹ ਜਾਂਦੀ ਹੈ ਤਾਂ ਜਿਹੜੇ ਮੋਦੀ ਸਾਹਿਬ ਦੀ ਕੁਰਸੀ ਨੂੰ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਇਹ ਤਾਂ ਪਤਾ ਤਾਂ ਲੱਗੂ 9 ਸਤੰਬਰ ਨੂੰ, ਪਰ ਗੱਲ ਜ਼ਰੂਰ ਹੈ ਕਿ ਅੰਦਰੋਂ ਅੰਦਰੀ ਹੋ ਬੜਾ ਕੁਛ ਰਿਹਾ ਹੈ। ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਮੋਦੀ ਸਾਹਿਬ ਪਹਿਲੀ ਵਾਰ 14 ਤੋਂ ਬਾਅਦ ਜੇ ਕਮਜ਼ੋਰ ਸਥਿਤੀ 'ਚ ਹੈ ਤਾਂ ਸਾਡਾ ਪ੍ਰਧਾਨ ਮੰਤਰੀ ਸਿਆਸੀ ਤੌਰ ਤੇ ਬਹੁਤ ਕਮਜ਼ੋਰ ਹੈ। ਕੀ ਹੋਏਗਾ 9 ਸਤੰਬਰ ਨੂੰ ਪਤਾ ਲੱਗੂ। ਮਾਹੌਲ ਜਿਹੜਾ ਹੈ ਉਹ ਹੁਣ ਖਿਲਾਫ ਹੈ। ਬਾਰ-ਬਾਰ ਇਹ ਆਵਾਜ਼ ਉੱਠ ਰਹੀ ਹੈ ਤੇ ਇਹ 13 ਦਿਨ ਲਗਾਤਾਰ ਉੱਠੂ ਕਿ ਵੋਟ ਚੋਰੀ ਜਿਹੜੀ ਹੈ ਹੋਣ ਨਹੀਂ ਦੇਣੀ, ਵੋਟ ਚੋਰ-ਗੱਦੀ ਛੋੜ, ਇਸ ਕਿਸਮ ਦਾ ਕੰਮ ਜਿਹੜਾ ਹੈ ਉਹ ਹੁਣ ਦੇਸ਼ ਦੇ ਵਿੱਚ ਸ਼ੁਰੂ ਹੋਇਆ। ਇਸੇ ਕਰਕੇ ਮੈਂ ਕਿਹਾ ਸੀ ਕਿ ਦੇਸ਼ ਦੇ ਵਿੱਚ ਸਿਆਸੀ ਤੌਰ ਤੇ ਦੇਸ਼ ਇੱਕ ਵੱਡੀ ਕਰਵਟ ਲੈ ਰਿਹਾ। ਦੇਖੋ ਕਰਵਟ ਲੈਂਦਾ ਕਿ ਨਹੀਂ ਲੈਂਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।